ਸਾਰੀਆਂ ਚੀਜ਼ਾਂ ਸੈੱਟ ਹੋ ਗਈਆਂ। ਆਈਏ ਜਾਣਦੇ ਹਾਂ ਬਲਵਿੰਦਰ ਸਿੰਘ ਜੀ ਦੀ ਕਹਾਣੀ, ਉਹਨਾਂ ਦੀ ਜ਼ੁਬਾਨੀ। ਬਲਵਿੰਦਰ ਭਾਜੀ, ਤੁਸੀਂ ਕੀ ਪ੍ਰੋਡਕਟ ਕਿਵੇਂ ਯੂਜ਼ ਕੀਤੇ ਤੇ ਕੀ ਰਿਜ਼ਲਟ ਆਇਆ, ਪਲੀਜ਼ ਸ਼ੇਅਰ ਕਰੋ।
ਸਰ, ਪਹਿਲਾਂ ਤਾਂ ਮੈਂ ਵਿਸ਼ਵਾਸ ਨਹੀਂ ਕੀਤਾ।
ਜੀ।
ਚਲੋ ਮੈਂ ਲੈ ਲਈ ਇਹਨਾਂ ਤੋਂ, ਹਨਾ ਜੀ, ਔਰਗਨ ਆਪਣੀ ਸਰਜੀਤ ਭਾਜੀ ਤੋਂ ਇਹ ਸਾਡੇ ਆਪਣੇ ਨੇ।
ਜੀ ਸੁਰਜੀਤ ਭਾਜੀ ਤੋਂ, ਹਾਂਜੀ। ਜੀ। ਜੀ।
ਤੇ ਲੈਣ ਨਾਲ ਜਦੋਂ ਮੈਂ ਯੂਰੀਆ ਡਾਇਆ ਸਾਰੇ ਘਟਾਤਾ ਸਰ।
ਠੀਕ ਹੈ ਜੀ।
ਮੈਂ ਕਿਹਾ ਇਹਦੇ ਚ ਪਾਣੀ ਨਹੀਂ, ਘੱਟੋ ਘੱਟ ਰਿਜ਼ਲਟ ਨਿਲ ਕਰਨਾ ਹੈ।
ਠੀਕ ਹੈ ਜੀ।
ਆਵੇ ਹੁਣ ਮੈਨੂੰ ਕੀ ਪਤਾ ਸੀ ਵੀ ਸੋਨੇ ਤੇ ਸੁਹਾਗਾ ਹੋ ਜਾਣਾ ਜੀ ਉਹ।
ਜੀ ਜੀ।
ਪਰ ਮੈਂ ਇੱਕ ਇੱਕ ਯੂਰੀਆ ਥੈਲਾ ਪਾਇਆ ਸਰ, ਕੋਈ ਡਾਇਆ ਨਹੀਂ, ਕੋਈ ਦਵਾ ਨਹੀਂ, ਕੋਈ ਸਪਰੇਅ ਨਹੀਂ।
ਠੀਕ ਹੈ ਜੀ।
ਪਾ ਕੇ ਚਲੋ ਮੈਂ ਭਈਆਂ ਦੇ ਸਿਰ ਤੇ ਛੱਡਤਾ। ਜਦੋਂ ਮੈਂ ਪੰਦਰਾਂ ਕੁ ਦਿਨਾਂ ਬਾਅਦ ਜਾ ਕੇ ਚੱਕਰ ਲਾਇਆ, ਤਾਂ ਜ਼ਮੀਨ ਔਰ ਆਸਮਾਨ ਦਾ ਫਰਕ ਸੀ ਝੋਨੇ 'ਚ।
ਠੀਕ ਹੈ ਜੀ। ਸਿਰਫ ਪੰਦਰਾਂ ਦਿਨਾਂ 'ਚ?
ਪੰਦਰਾਂ ਦਿਨਾਂ 'ਚ।
ਠੀਕ ਹੈ ਜੀ।
ਔਰ ਜਿਹਦੇ 'ਚ ਪਾਇਆ ਸਰ, ਉਹ ਘੱਟੋ ਘੱਟ ਚਾਰ ਤੋਂ ਸਾਢੇ ਚਾਰ ਫੁੱਟ ਤੇ ਝੋਨਾ ਹੋਣਾ।
ਹੂੰ। ਠੀਕ ਹੈ ਜੀ।
ਦਿਖਾ ਵੀ ਸਕਦੇ ਹਾਂ। ਠੀਕ ਹੈ ਨਾ ਜੀ?
ਅੱਜ ਡੇਢ ਡੇਢ ਕੁ ਦੋ ਮਹੀਨੇ ਦੇ ਵਿੱਚ ਵਿੱਚ।
ਦੋ ਮਹੀਨੇ ਦੇ ਅੰਦਰ ਅੰਦਰ।
ਠੀਕ ਹੈ ਜੀ।
ਔਰ ਜਿਹਦੇ 'ਚ ਨਹੀਂ ਪਾਇਆ ਸਰ, ਉਹ ਵੱਧ ਤੋਂ ਵੱਧ ਡੇਢ ਤੋਂ ਦੋ ਫੁੱਟ ਦਾ ਝੋਨਾ।
ਠੀਕ ਹੈ ਜੀ।
ਔਰ ਰੰਗ ਦੀ ਵੀ ਬਹੁਤ ਫਰਕ ਹੈ ਸਰ।
ਅੱਛਾ, ਰੌਣਕ, ਰੰਗਤ, ਕਲਰ ਦਾ ਬਹੁਤ ਫਰਕ ਲੱਗ ਰਿਹਾ ਹੈ।
ਬਹੁਤ ਜ਼ਿਆਦਾ। ਬਹੁਤ ਜ਼ਿਆਦਾ।
ਠੀਕ ਹੈ ਜੀ, ਠੀਕ ਹੈ ਜੀ।
ਜੀ, ਜੀ,
ਓਕੇ, ਤਾਂ ਫਿਰ ਤੁਸੀਂ ਕੁਝ ਹੈਲਥ ਪ੍ਰੋਡਕਟ ਵੀ ਯੂਜ਼ ਕੀਤੇ ਸਰ? ਤੁਸੀਂ ਦੱਸ ਰਹੇ ਸੀਗੇ ਕਿ ਕਿ।
ਹਾਂਜੀ ਸਰ।